ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮੈਂ ਤੁਹਾਡਾ ਆਪਣਾ ਕੈਲੀ ਯੂਕੇ ਲੰਡਨ ਤੋਂ। ਜਿਵੇਂ ਕਿ ਪੰਜਾਬ ਦੇ ਹਾਲਾਤ ਕਿਸੇ ਤੋਂ ਵੀ ਛੁਪੇ ਨਹੀਂ ਹੈਗੇ, ਬਹੁਤ ਮਾੜਾ ਸਮਾਂ ਚੱਲ ਰਿਹਾ ਜੀ ਪੰਜਾਬ ਤੇ। ਬਹੁਤ ਵੱਡੇ ਨੁਕਸਾਨ ਹੋ ਗਏ ਨੇ ਇਹ ਕੁਦਰਤੀ ਕਹਿਰ ਜੋ ਕਿ ਪਾਣੀ ਦੇ ਕਰਕੇ। ਸਾਰੇ ਮੇਰੇ ਪੰਜਾਬੀ ਵੀਰਾਂ ਨੂੰ ਤੇ ਐਨ ਆਰ ਆਈ ਭਰਾਵਾਂ ਨੂੰ ਔਰ ਪੂਰੇ ਵਰਲਡ ਨੂੰ ਔਰ ਸਾਰੀਆਂ ਕੌਮਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਪੰਜਾਬ ਦੀ ਮਦਦ ਕਰੋ। ਵੱਧ ਤੋਂ ਵੱਧ ਜਿੰਨਾ ਹੋ ਸਕਦਾ ਫੰਡ ਅਸੀਂ ਇਕੱਠਾ ਕਰਕੇ ਭੇਜੀਏ, ਜੋ ਕਿ ਅਸੀਂ ਪੰਜਾਬ ਦੇ ਹਾਲਾਤ ਸੁਧਾਰ ਸਕੀਏ ਜੀ। ਠੀਕ ਹੈ ਜੀ। ਬਾਕੀ ਮੇਰੇ ਕਈ ਪੰਜਾਬੀ ਵੀਰ ਜਿੱਦਾਂ ਦਿਲਜੀਤ ਦੋਸਾਂਝ ਸਾਹਿਬ, ਜੈਜੀ ਬੀ, ਕਰਨ ਔਜਲਾ ਸਾਹਿਬ, ਸੋਨੂ ਸੂਦ ਬਹੁਤ ਹੈਲਪ ਕਰ ਰਹੇ ਨੇ ਆਪਣੇ ਪੰਜਾਬੀਆਂ ਦੀ। ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ। ਤੇ ਇਦਾਂ ਹੀ ਪੰਜਾਬ ਦਾ ਸਾਰੇ ਸਾਥ ਦਿਓ ਦਿਲੋਂ ਹੋ ਕੇ, ਜੋ ਕਿ ਅਸੀਂ ਪੰਜਾਬ ਦੇ ਹਾਲਾਤ ਸਹੀ ਕਰੀਏ। ਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਜੀ ਲੰਡਨ ਤੋਂ, ਜਿੰਨਾ ਵੀ ਵੱਧ ਤੋਂ ਵੱਧ ਫੰਡ ਹੋ ਸਕਦਾ ਅਸੀਂ ਭੇਜੀਏ ਪੰਜਾਬ ਵਿੱਚ, ਜੋ ਕਿ ਉਹਨਾਂ ਦੇ ਘਰ ਬਣਾਉਣ ਨੂੰ, ਬੱਚਿਆਂ ਲਈ ਜਾਂ ਫੂਡ ਲਈ ਉਹਨਾਂ ਦੀ ਹੈਲਪ ਹੋ ਸਕੇ। ਉਹ ਦਿਲ ਖਰਾਬ ਹੋ ਰਿਹਾ ਜੀ, ਹਾਲਾਤ ਦੇਖੇ ਨਹੀਂ ਜਾ ਰਹੇ। ਦਿਲੋਂ ਰਿਕਵੈਸਟ ਸਾਰਿਆਂ ਦੀ ਇੱਕ ਪੰਜਾਬੀ ਵੀਰ ਹੋਣ ਦੇ ਨਾਤੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।